ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਫਿਰ ਤੋਂ ਜੈਕਟਾਂ ਲੈ ਕੇ ਆਏ ਆਂਗੇ। ਆਪਾਂ ਇਸ ਵੀਡੀਓ ਦੇ ਵਿੱਚ ਜੀ ਤੁਹਾਨੂੰ ਨਿਊ ਨਿਊ ਕਲਰ ਡਿਜ਼ਾਈਨ ਹਨਾ ਵੱਖਰੇ ਵੱਖਰੇ ਉਹ ਦਿਖਾਵਾਂਗੇ ਤੇ ਸਾਈਜ਼ ਵੀ ਇਹਨਾਂ ਦਾ ਦੱਸਾਂਗੇ ਵੀ ਕਿੰਨਾ ਇਹਨਾਂ ਦਾ ਸਾਈਜ਼ ਹੈਗਾ। ਜੇ ਤੁਸੀਂ ਵੀ ਇਦਾਂ ਦੀ ਸੋਹਣੀ ਸੋਹਣੀਆਂ ਕੋਟੀਆਂ, ਜੈਕਟਾਂ ਹਨਾ ਆਰਡਰ ਕਰਨਾ ਚਾਹੁੰਦੇ ਹੋ ਜੀ, ਤਾਂ ਸਾਨੂੰ WhatsApp message ਕਰ ਸਕਦੇ ਹੋਗੇ। ਇਹ ਜੀ ਸਾਰੀਆਂ ਹੱਥਾਂ ਨਾਲ ਬੁਣੀਆਂ ਹੋਈਆਂ ਨੇਗੀਆਂ, ਕੋਈ ਵੀ ਰੈਡੀਮੇਡ ਨਹੀਂ ਹੈਗੀਆਂ। ਬਹੁਤ ਸੋਹਣੀ ਦੇਖੋ ਇਹਨਾਂ 'ਚ ਬੁਣਤੀ ਪਾਈ ਹੋਈ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਬਣੇ ਹੋਏ ਨੇਗੇ ਤੇ ਸਫਾਈ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਫਿਨਿਸ਼ਿੰਗ ਨਾਲ ਬੁਣੀਆਂ ਹੋਈਆਂ ਨੇ। ਵਧੀਆ ਕੁਆਲਿਟੀ ਦੀ ਜਿਹੜੀ ਦੇਖੋ ਇਹਦੇ ਪੱਛਮ ਲਗਾਈ ਹੋਈ ਹੈਗੀ। ਰੇਟ ਜਿਹੜੇ ਨੇ ਜੀ ਸਾਈਜ਼ ਦੇ ਹਿਸਾਬ ਨਾਲ ਹੋਣਗੇ, ਜਿਵੇਂ ਸਾਈਜ਼ ਵੱਡਾ ਹੈ ਉਸ ਹਿਸਾਬ ਨਾਲ ਹਨਾ ਵੀ ਰੇਟ ਵੀ ਵੱਧ ਹੋਊਗਾ, ਸਾਈਜ਼ ਘੱਟ ਹੈ ਜੀ ਉਸ ਹਿਸਾਬ ਨਾਲ ਰੇਟ ਵੀ ਇਹਦਾ ਘੱਟ ਹੋਊਗਾ। ਹਰ ਇੱਕ ਕੋਟੀ ਜੈਕਟ ਦਾ ਜਿਹੜਾ ਰੇਟ ਹੈਗਾ ਬਹੁਤ ਵੱਖਰਾ ਵੱਖਰਾ। ਇਹਦੀ ਦੇਖੋ ਜੇਬਾਂ ਕਿੰਨੀਆਂ ਸੋਹਣੀਆਂ ਲਗਾਈਆਂ ਹੋਈਆਂ ਨੇਗੀਆਂ ਤੇ ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਇਹ ਬੁਣੀ ਹੋਈ ਹੈ। ਨੀਚੇ ਦੇਖੋ ਕਿੰਨੀ ਸੋਹਣੀ ਬੁਣਤੀ ਪਈ ਹੋਈ ਹੈ, ਵਿਚਾਲੇ ਸਟਿਚੇਬਲ ਦੀ ਤਰ੍ਹਾਂ ਇਦਾਂ ਬਣਦੀ ਹੈਗੀ, ਪਲੇਨ ਰੱਖੀ ਹੋਈ ਹੈ, ਉੱਪਰ ਫੇਰ ਬੁਣਤੀ ਪਾਈ ਹੋਈ ਹੈ ਜੀ। ਜੇਬਾਂ ਦੇਖੋ ਜੀ ਕਿੰਨੀਆਂ ਸੋਹਣੀਆਂ ਇਹਦੇ ਲੱਗੀਆਂ ਹੋਈਆਂ ਨੇਗੀਆਂ, ਬਹੁਤ ਹੀ ਸੋਹਣੀਆਂ ਬਣਾਈਆਂ ਨੇ ਜੇਬਾਂ ਆਪਾਂ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਟਨ ਵੀ ਦੇਖੋ ਕਿੰਨੇ ਸੋਹਣੇ ਲੱਗੇ ਨੇ। ਫਰੰਟ ਬੈਕ ਜਿਹੜੀ ਸੇਮ ਰਹੂਗੀ। ਪ੍ਰਾਈਸ ਇਹਦਾ ਜੀ 1300 ਰੁਪਏ ਰਹੂਗਾ, ਸ਼ਿਪਿੰਗ ਜਿਹੜੀ ਹੈ ਫ੍ਰੀ ਰਹੂਗੀ, ਮੀਡੀਅਮ ਸਾਈਜ਼ ਰਹੂਗਾ।
ਇਸ ਤੋਂ ਅਗਲੀ ਜੈਕਟ ਹੈਗੀ ਹੈ ਜੀ ਫਰੋਜੀ ਕਲਰ ਦੀ।
ਇਹ 'ਚ ਵੀ ਸੇਮ ਬੁਣਤੀ ਰਹੂਗੀ, ਡਿਜ਼ਾਈਨਿੰਗ ਦੇਖੋ ਇਹਦੀ ਵੀ ਸੇਮ ਹੈ, ਕਲਰ ਇਹਦਾ ਫਰੋਜੀ ਹੈਗਾ। ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋਗੇ। ਬਹੁਤ ਹੀ ਸੋਹਣੀਆਂ ਦੇਖੋ ਜੇਬਾਂ ਲਗਾਈਆਂ ਹੋਈਆਂ ਨੇਗੀਆਂ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਕਿੰਨਾ ਸੋਹਣਾ ਦੇਖੋ ਨੈਕ ਬਣਿਆ ਹੋਇਆ, ਫਰੰਟ ਬੈਕ ਆ ਜਿਹੜੀ ਸੇਮ ਰਹੂਗੀ, ਵਿੱਚੋਂ ਦੇਖੋ ਸਟਿਚੇਬਲ ਦੀ ਤਰ੍ਹਾਂ ਦੇਖੋ ਇਹਦੀ ਫਿਟਿੰਗ ਰਹੂਗੀ। ਪ੍ਰਾਈਸ ਇਹਦਾ ਜੀ 1300 ਰੁਪਏ ਰਹੂਗਾ ਤੇ ਮੀਡੀਅਮ ਸਾਈਜ਼ ਦੀ ਹੈ ਇਹ ਵੀ ਜੀ। ਤੁਸੀਂ ਵੀ ਇਹ ਜਿਹੜੀਆਂ ਜੈਕਟਾਂ ਲੈਣਾ ਚਾਹੁੰਦੇ ਹੋਗੇ ਤਾਂ ਸਾਨੂੰ ਜਿਹੜਾ WhatsApp message ਕਰ ਸਕਦੇ ਹੋਗੇ। ਇਹ ਤੇ ਵੀ ਜੀ ਬਹੁਤ ਸੋਹਣੀ ਦੇਖੋ ਪੱਛਮ ਲਗਾਈ ਹੋਈ ਹੈਗੀ। ਜਿਹੜੀ ਵੀ ਭੈਣ ਦੀ ਫਿਟਿੰਗ 20-21 ਇੰਚ ਹੈਗੀ ਹੈ ਜੀ, ਉਹਦੇ ਇਹ ਜੈਕਟ ਆਰਾਮ ਨਾਲ ਆਊਗੀ, ਇੰਨਾ ਸਾਈਜ਼ ਹੈਗਾ ਜੀ ਇਹ। ਇਹ ਵੀ ਸਾਨੂੰ ਆਰਡਰ ਕਰ ਸਕਦੇ ਹੋ। ਇਸ ਤੋਂ ਅਗਲੀ ਜੈਕਟ ਹੈਗੀ ਹੈ ਜੀ ਦੇਖੋ ਗ੍ਰੇ ਕਲਰ ਦੀ, ਇਹਦੀ ਵੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਦੋਏ ਜੇਬਾਂ ਲਗਾਈਆਂ ਹੋਈਆਂ ਨੇਗੀਆਂ। ਇਸ ਤੋਂ ਅਗਲੀ ਜੈਕਟ ਹੈਗੀ ਹੈ ਜੀ ਘਿਓ ਕਪੂਰੀ ਕਲਰ ਹੈ ਇਹਦਾ। ਇਹ 'ਚ ਵੀ ਦੇਖੋ ਬੁਣਤੀ ਸੇਮ ਰਹੂਗੀ ਜਿਹੜੀਆਂ ਆਪਾਂ ਨੇ ਪਹਿਲਾਂ ਤੁਹਾਨੂੰ ਦੋ ਜੈਕਟਾਂ ਦਿਖਾਈਆਂ ਨੇਗੀਆਂ। ਇਹਦੀ ਵੀ ਤੁਸੀਂ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਦੇਖੋ ਬੁਣਤੀ ਪਈ ਹੋਈ ਹੈ। ਦੋਏ ਜੇਬਾਂ ਲਗਾਈਆਂ ਨੇ ਇਹਦੇ ਆਪਾਂ। ਫਰੰਟ ਬੈਕ ਜਿਹੜੀ ਸੇਮ ਰਹੂਗੀ, ਫਰੰਟ ਬੈਕ ਆ ਦੇਖੋ ਸੇਮ ਰਹੂਗੀ। ਇਹਦਾ ਵੀ ਦੇਖੋ ਪ੍ਰਾਈਸ ਸੇਮ ਰਹੂਗਾ ਜੀ 1300 ਰੁਪਈਆ। ਜਿਹੜੀਆਂ ਵੀ ਭੈਣਾਂ ਦੀ ਚੈਸਟ 20-21 ਇੰਚ ਹੈ ਉਹਨਾਂ ਦੇ ਆਰਾਮ ਨਾਲ ਆਊਗੀ ਜੀ ਇਹ। ਇਸ ਤੋਂ ਅਗਲੀ ਜਿਹੜੀ ਜੈਕਟ ਹੈ ਜੀ ਬਹੁਤ ਸੋਹਣੀ ਦੇਖੋ ਚੈੱਕ ਕਰ ਸਕਦੇ ਹੋ, ਬੁਣਤੀ ਵੀ ਪਈ ਹੋਈ।
ਕਿੰਨਾ ਸੋਹਣਾ ਕਲਰ ਹੈਗਾ। ਬੁਣੀ ਵੀ ਦੇਖੋ ਬਹੁਤ ਸੋਹਣੀ ਹੋਈ ਹੈ ਜੀ। ਬਾਰਡਰ ਵੀ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਕੀਤਾ ਹੋਇਆ। ਫਰੰਟ ਬੈਕ ਆ ਦੇਖੋ ਜਿਹੜੀ ਸੇਮ ਰਹੂਗੀ। ਬਹੁਤ ਹੀ ਸੋਹਣੀ ਬਣੀ ਹੋਈ ਹੈਗੀ। ਇਸ ਤੋਂ ਅਗਲੀ ਜਿਹੜੀ ਜੈਕਟ ਹੈ ਜੀ ਔਰੇਂਜ ਕਲਰ ਦੀ, ਇਹਦੇ ਵੀ ਤੁਸੀਂ ਜੇਬਾਂ ਦੇਖੋ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣੀ ਦੇਖੋ ਬਣੀ ਹੋਈ ਹੈਗੀ। ਫਰੰਟ ਬੈਕ ਜਿਹੜੀ ਬੁਣਤੀ ਹੈਗੀ ਸੇਮ ਰਹੂਗੀ। ਨੀਚੇ ਬਾਰਡਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਜੇਬਾਂ ਵੀ ਦੇਖੋ, ਆਪਾਂ ਜੇਬਾਂ ਸਾਰੀਆਂ ਤੇ ਜੀ ਇਸੇ ਤਰ੍ਹਾਂ ਹੀ ਲਗਾਈਆਂ ਨੇਗੀਆਂ। ਬਹੁਤ ਹੀ ਸੋਹਣੀ ਦੇਖੋ ਇਹ ਜੈਕਟ ਬਣੀ ਹੋਈ ਹੈ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਅਗਲੀ ਜਿਹੜੀ ਜੈਕਟ ਰਹੂਗੀ ਜੀ ਗ੍ਰੀਨ ਕਲਰ ਦੀ। ਇਹਦੀ ਆਪਾਂ ਨੇ ਜਿਹੜੀ ਲੈਂਥ ਆ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਹੈਗੀ। ਬੁਣਤੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਵੀ ਦੇਖੋ ਫਿਟਿੰਗ ਦੀ ਤਰ੍ਹਾਂ ਆਪਾਂ ਨੇ ਵਿਚਾਲੋਂ ਸਿੱਧੀ ਰੱਖੀ ਹੈਗੀ, ਤਾਂ ਜੋ ਇਹਦੀ ਫਿਟਿੰਗ ਜਿਹੜੀ ਵਧੀਆ ਬਣ ਸਕੇ। ਤੇ ਜੇਬਾਂ ਲਗਾਈਆਂ ਨੇ। ਜੇਬਾਂ ਜੀ ਸਾਰਿਆਂ ਦੇ ਆਪਾਂ ਸੇਮ ਲਗਾਈਆਂ ਨੇਗੀਆਂ। ਇਹਦਾ ਜਿਹੜਾ ਪ੍ਰਾਈਸ ਰਹੂਗਾ 1400 ਰੁਪਈਆ ਜੀ, ਕਿਉਂਕਿ ਇਹਦੀ ਲੈਂਥ ਜ਼ਿਆਦਾ ਹੈਗੀ। ਇਹਦੀ ਲੈਂਥ ਜੀ 23-24 ਇੰਚ ਹੈਗੀ। ਬਹੁਤ ਹੀ ਸੋਹਣੀ ਦੇਖੋ ਜੈਕਟ ਇਹ ਬਣੀ ਹੋਈ ਹੈ। ਇਸ ਤੋਂ ਅਗਲੀ ਹੈਗੀ ਹੈ ਜੀ ਬਲੈਕ ਕਲਰ ਦੀ ਜੈਕਟ। ਇਹਦੇ ਵੀ ਦੇਖੋ ਸੇਮ ਇੱਦਾਂ ਆਪਾਂ ਜੇਬਾਂ ਲਗਾਈਆਂ ਨੇ। ਫਰੰਟ ਬੈਕ ਜਿਹੜੀ ਬੁਣਤੀ ਸੇਮ ਰਹੂਗੀ। ਫਰੰਟ ਬੈਕ ਆ ਜਿਹੜੀ ਬੁਣਤੀ ਜੀ ਦੇਖੋ ਸੇਮ ਰਹੂਗੀ। ਤੁਸੀਂ ਵੀ ਜੇ ਇਹ ਜੈਕਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਨੂੰ WhatsApp message ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਜੀ 1300 ਰੁਪਈਆ। ਇਸ ਤੋਂ ਅੱਗੇ ਜਿਹੜੀ ਜੈਕਟ ਹੈ ਜੀ ਇਹ ਗ੍ਰੇ ਕਲਰ ਦੀ। ਇਹ ਆਪਾਂ ਨੇ ਦੇਖੋ ਛਿੱਪੀ ਵਾਲੀ ਜਿਹੜੀ ਪੱਛਮ ਲਗਾਈ ਹੋਈ ਹੈ। ਇਹ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਇਹਦੇ ਵੀ ਦੇਖੋ ਬਹੁਤ ਸੋਹਣੀ ਬੁਣਤੀ ਪਈ ਹੋਈ ਹੈ। ਇਹ ਜੈਕਟ ਨੂੰ ਵੀ ਤੁਸੀਂ ਆਰਡਰ ਕਰ ਸਕਦੇ ਹੋ ਜੀ। ਇਹਦੀ ਲੈਂਥ ਜੀ 21-22 ਇੰਚ ਹੈਗੀ। ਇਹ ਵੀ ਸੋਹਣੀ ਬੁਣੀ ਹੋਈ ਹੈਗੀ। ਬਹੁਤ ਹੀ ਸੋਹਣੀਆਂ ਦੇਖੋ ਜੇਬਾਂ ਲਗਾਈਆਂ ਹੋਈਆਂ ਨੇਗੀਆਂ। ਫਿਨਿਸ਼ਿੰਗ ਜਿਹੜੀ ਆਪਣੇ ਕੰਮ ਦੀ ਤੁਸੀਂ ਚੈੱਕ ਕਰ ਸਕਦੇ ਹੋਗੇ। ਨੰਬਰ ਜਿਹੜਾ ਜੀ ਆਪਣਾ ਸਕਰੀਨ ਤੇ ਚੱਲ ਰਿਹਾ ਹੈਗਾ, ਇਹ ਤੇ ਸਾਨੂੰ WhatsApp message ਕਰਕੇ ਆਰਡਰ ਕਰ ਸਕਦੇ ਹੋ ਜੀ। ਇਹ ਵੀਡੀਓ 'ਚ ਜੀ ਆਪਾਂ ਨੇ ਤੁਹਾਨੂੰ ਆਈਡੀਆ ਜਿਹਾ ਦਿੱਤਾ ਵੀ ਹਨਾ ਵੀ ਇੰਨੇ ਤੱਕ ਹਨਾ ਵੀ ਇਹ ਜਿਹੜੀਆਂ ਜੈਕਟਾਂ ਤੁਹਾਨੂੰ ਮਿਲ ਜਾਣਗੀਆਂ। ਬਾਕੀ ਜਿਹੜਾ ਰੇਟ ਰਹੂਗਾ ਜੀ ਸਾਈਜ਼ ਦੇ ਅਕੋਰਡਿੰਗ ਰਹੂਗਾ ਹਨਾ, ਵੀ ਵੱਧ ਘੱਟ ਉਸ ਅਕੋਰਡਿੰਗ ਆਪਾਂ ਲਗਾਵਾਂਗੇ। ਵੱਖਰਾ ਵੱਖਰਾ ਇਹਨਾਂ ਦਾ ਸਾਈਜ਼ ਰਹੂਗਾ, ਵੱਖਰਾ ਵੱਖਰਾ ਇਹਨਾਂ ਦਾ ਦੇਖੋ ਜੀ ਡਿਜ਼ਾਈਨ ਰਹੂਗਾ। ਇਸ ਤੋਂ ਅਗਲੀ ਜਿਹੜੀ ਜੈਕਟ ਹੈਗੀ ਹੈ ਜੀ ਇਸ ਤਰ੍ਹਾਂ ਦੀ ਹੈ। ਇਹਦੀ ਵੀ ਤੁਸੀਂ ਡਿਜ਼ਾਈਨਿੰਗ ਦੇਖੋ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਜੈਕਟ ਜੀ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀਗੀ, ਉਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਸੀ, ਇਹ ਥੋੜ੍ਹਾ ਜਿਹਾ ਵੱਡੇ ਨਾਪ ਦੀ ਹੈਗੀ। ਡਿਜ਼ਾਈਨਿੰਗ ਦੇਖੋ ਜੀ ਸੇਮ ਰਹੂਗਾ, ਕਲਰ ਸੇਮ ਹੈਗਾ। ਤੁਸੀਂ ਵੀ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਕੋਟੀਆਂ ਜੈਕਟਾਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਾਨੂੰ WhatsApp message ਕਰਕੇ ਆਰਡਰ ਕਰ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ।